ਛੱਡ ਦਾ ਦੇਖ ਕਰੀ।
ਨਹੀਂ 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 ਦੇਣਾ, ਨਹੀਂ ਦੇਣਾ।
ਬਾਈ ਹਜ਼ਾਰ ਦਾ ਹੁੰਦਾ ਫੜਨਾ।
ਨਹੀਂ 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 ਨਹੀਂ
ਵੇਖ ਲੈ ਯਾਰ, ਦੇਣਾ ਦੇਣਾ ਵੇਖ ਓਏ, ਬਾਈ ਹਜ਼ਾਰ ਦਾ ਦੇਣਾ ਦੇ।
ਸੌਦਾ ਨਹੀਂ ਗਲਤ।
ਹਾਂ, ਗਲਤ ਨਹੀਂ ਦੇ ਸਾਈ ਉਹ ਪੈਸੇ ਫੜਾ ਕੇ ਨਹੀਂ ਓਏ।
ਨਹੀਂ ਨਹੀਂ ਬਾਈ ਦਾ ਬਾਈ ਪੱਚੀ ਤੋਂ ਘੱਟ
ਕਿਉਂ ਗੱਲ ਲੱਗਿਆ ਯਾਰ?
ਸੁਣ ਲਓ ਵੀ ਇਹ ਮੰਡੀ ਹੈ,
ਇੱਕ ਰੁਪਿਆ ਵੀ ਨਹੀਂ। ਗੱਲ ਹੀ ਮੁੱਕ ਗਈ, ਇੱਥੇ ਹੀ ਗੱਲ ਮੁੱਕ ਗਈ। ਪੱਚੀ ਹੁਣ ਫੜਾ ਦੇ, ਹੁਣ ਲੈ ਜਾ।
ਤੇਰਾ ਮਾਨ ਤਾਂ ਬਾਅਦ ਚੋਂ ਕਰਦਾ ਹੀ ਮਾੜਾ ਮੋਟਾ ਤੇਰਾ।
ਪੱਚੀ ਦਾ ਪੱਚੀ ਦਾ ਖੁਸ਼ੀ ਰੁਪਏ ਪੱਚੀ ਦਾ ਪੱਚੀ ਦਾ ਖੁਸ਼ੀ ਖੁਸ਼ੀ ਖੁਸ਼ੀ। ਨਾ ਨਾ
ਗਲਤ ਨਹੀਂ
ਆ ਫੜ
ਨਾ ਨਾ, ਨਹੀਂ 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 ਨਹੀਂ, ਪੱਚੀ ਦਾ ਪੱਚੀ ਤੋਂ ਘੱਟ ਜਮੇ ਹੀ ਨਹੀਂ।
ਹੋਣਾ। ਹੁਣ ਦੋ ਦਲਾਲ ਹੋ ਗਏ, ਗਲਤ ਨਹੀਂ ਹੈਗਾ ਦਾ।
ਉਹ ਸਾਈ
ਲੈ ਫੜ ਲਾ।
ਉਹ ਬਸ ਨਹੀਂ ਹੁੰਦਾ। ਮੈਂ ਕਿਹਾ ਜਮੇ ਨਹੀਂ।
ਹਾਂ
ਹਾਂ, ਆਪਾਂ ਕਿਹੜਾ ਰੋਜ਼ ਲੈ ਕੇ ਵੇਚਦੇ ਆ।
ਨਹੀਂ ਨਹੀਂ
ਬਾਈ ਕਹਦਾ ਮੈਂ ਤਾਂ
ਅਸੀਂ ਤਾਂ ਬੜਾ ਅੱਗੇ ਹੁੰਦੇ ਆ, ਅਸੀਂ ਤਾਂ ਬੜਾ
ਲੈ ਯਾਰ ਦੇਣਾ ਦੇ ਦੀ ਮੀਆਂ ਲੈ ਖੜ ਜਾ ਯਾਰ, ਓਏ ਖੜ ਤੇ ਜਾ ਯਾਰ। ਤੇਈ ਦਾ ਹੋ ਗਿਆ, ਫੜ ਫੜ ਲਾਂ, ਤੇਰੀ ਖੁਸ਼ੀ ਆ।
ਨਹੀਂ ਨਹੀਂ ਉਹ ਨਹੀਂ ਨਹੀਂ
ਜਾਂ ਤੇਈ ਹਜ਼ਾਰ ਦਾ ਬੱਕਰਾ ਲੈਣਾ ਦੇਣਾ ਲੈ ਫੜ, ਤੇਰੀ ਹੁਣ ਮਰਜ਼ੀ ਆ, ਮੋੜ ਨਾ ਮੋੜ।
ਪੂਰੇ ਜਿਵੇਂ ਤੈਨੂੰ ਕਹਤਾ ਉਵੇਂ ਜਾਊ।
ਨਹੀਂ ਉਹਦਾ ਰੋਟੀ ਨਹੀਂ ਦਿੰਦਾ ਗਾ।
ਓਏ ਯਾਰ ਯਾਰ ਕਹ
ਕਿਉਂ ਬਾਈ
ਆਹ ਰੇਟ ਨਹੀਂ ਗਲਤ ਆ। ਬੱਕਰਾ ਬਾਈ ਵਿਖਾ ਮੜਾ।
ਗਲਤ ਨਹੀਂ ਬਾਈ ਤੈਨੂੰ ਲਾਉਂਦੇ, ਤੂੰ ਸਾਡਾ ਭਾਈ ਆ, ਤੂੰ ਗੱਲ ਕਰੀ ਆ ਯਾਰ, ਐਵੇਂ ਨਹੀਂ।
ਦੇ ਦੇ, ਤੇਰਾ ਮੂੰਹ ਮਾਨ ਤਾਂ ਕਰ ਦਾਂਗੇ ਯਾਰ।
ਐ ਨਹੀਂ ਹੁੰਦਾ ਯਾਰ, ਐ ਨਹੀਂ। ਅਸੀਂ ਕਿਹੜਾ ਕਿ ਉਹ ਭਿਖਾਰੀ ਆ, ਅਸੀਂ ਤਾਂ ਮਿਹਨਤ ਦੀ।
ਦੋ ਦੰਦ ਦੇਖ ਲੈ, ਪੱਟ ਕੇ ਦੇਖ ਲੈ, ਦੋ ਦੰਦ
ਦੇਖ ਲੈ ਇਹਨੇ।
ਮੇਰੇ ਕੋਲੇ ਸੌ ਸੌ ਨਾਗਾ ਮੇਰੇ ਕੋਲ
ਬਸ ਵੇਖ ਲੈ, ਵੇਖ ਲੈ,
ਤੈਨੂੰ ਰਾਹ
ਘਰੇ।
ਰਾਜੂ, ਅਸੀਂ ਨਹੀਂ ਕੱਢਦੇ, ਫਰਕ ਕਰਕੇ ਨਹੀਂ ਕੱਢਦੇ।
ਦਿੱਤਾ, ਰਾਹ ਦਿੱਤਾ, ਤੂੰ ਝੂਠ ਨਹੀਂ ਮਾਰਿਆ ਤੈਨੂੰ ਜਮਾ।
ਤੈਨੂੰ ਮੈਂ ਜਿਹੜੀ ਗੱਲ ਦੱਸਤੀ ਨਾ, ਮੇਰੀ ਗੱਲ ਚ ਉਨੀ ਇੱਕੀ ਯਾਰ ਕੋਈ ਨਹੀਂ।
ਉੱਥੇ ਯਾਰ ਦੀ ਗੱਲ
ਕਿੰਨੇ ਉਹ ਕਿੰਨੇ ਦਾ ਕਹਿੰਦਾ ਹੁਣ ਦੱਸਤਾ ਦੇ ਸਾਨੂੰ।
ਕੋਈ ਗੱਲ ਨਹੀਂ ਯਾਰ, ਨੇੜਾਂ ਦੀ ਗੱਲ ਆ।
ਉਹ ਦੇ ਦੀ ਕੋਈ ਐ ਪਰ ਚੱਲ
ਤੋੜ ਕੇ ਤੇ ਵੇਖਣ ਦੇ।
ਵੇਖ ਲੈ, ਵੇਖ ਲੈ, ਵੇਖ ਲੈਣ ਦੇ, ਵੇਖ ਲੈਣ ਦੇ,
ਚੈੱਕ ਕਰ ਲਾ, ਲਈ ਫਿਰ ਸਾਰੇ ਮੇਲੇ 'ਚ
ਤੋੜ ਕੇ ਚੈੱਕ ਕਰ ਲਾ
ਕਰ ਲੈਣੇ ਜੱਗਾ।
ਜਿੱਥੇ ਮਰਜ਼ੀ ਲੈ ਜਾ ਤੈਨੂੰ,
ਕਰ ਲਾਂ ਚਾਚਾ, ਬੇਫਿਕਰ ਹੋ ਜਾ।
ਕੋਈ ਗੱਲ ਨਹੀਂ, ਉਹਦਾ ਤੈਨੂੰ ਕੋਈ ਚੱਕਰ ਨਹੀਂ ਤੈਨੂੰ। ਮੈਂ ਕਿਹੜਾ ਮੈਂ ਕਿ ਟੈਨਸ਼ਨ ਥੋੜੀ ਮੰਨਦਾ।
ਐ ਨਹੀਂ ਅਸੀਂ ਨਹੀਂ ਯਾਰ।
ਅੰਦਰ ਰਹਿੰਦਾ ਇਹ ਪਤਾ
ਕੋਈ ਗੱਲ ਨਹੀਂ, ਤੂੰ ਯਾਰ
ਲੰਮਾ ਕੱਢ, ਲੰਮਾ ਕੱਢ ਚਾਚਾ। ਤੂੰ ਆ ਮੇਰਾ ਭਰਾ, ਅਸੀਂ ਆ ਬੰਦੇ ਪੱਕੇ, ਝੂਠ ਮਾਰਨਾ ਨਹੀਂ, ਕੈਮਰੇ ਲੱਗੇ ਕਿ ਨਹੀਂ ਬਈ?
ਹੂੰ ਹੂੰ ਆ ਫੜ
ਬੱਕਰਾ ਤੇਰਾ ਦਿੱਤਾ ਵੇਚ, ਹੁਣ ਜੇ ਅੜੀਆਂ ਕਰਨੀਆਂ ਤਾਂ ਕਰ ਸਕਦਾ, ਨਹੀਂ ਤਾਂ ਤੇਰੀ ਮਰਜ਼ੀ। ਆਪਾਂ ਗੱਲ ਬੱਕਰਾ ਦੇਦਾ, ਹੁਣ ਚੁੱਪ ਕਰਕੇ ਬੋਲੀ ਨਾ, ਬੱਤੀ ਦੰਦਾਂ ਆਵਾਜ਼ ਨਾ ਕੱਢੀ, ਛੱਡ ਦੇ ਬਈ।
ਆ ਬੱਕਰਾ ਫੜ ਕੇ ਨਹੀਂ ਲੈ, ਪੈਸੇ ਕੱਢੋ ਯਾਰ।
ਕਿੰਨੇ ਦਾ ਕਿੰਨਾ ਦਿੱਤਾ?
ਦੇ ਤਾਂ ਚੌਵੀ ਹਜ਼ਾਰ ਦਾ ਦੇ
ਨਹੀਂ ਬਾਈ,
ਓ ਯਾਰ
ਲੈ ਜਾ।
ਮਾਣ ਤਾਂ ਕਰ। ਨਹੀਂ
ਨਹੀਂ ਯਾਰ ਪਰੇ ਹੋ ਜਾ, ਲੈ ਜਾ ਯਾਰ, ਲੈ ਜਾ, ਲੈ ਜਾ ਬਾਪੂ, ਜਾ ਪੈਸੇ ਦੇ ਯਾਰ, ਪੈਸੇ ਪੈਸੇ ਦੇ ਯਾਰ।
ਰਵਾ, ਪੈਸੇ ਕੱਢ, ਪੈਸੇ। ਚੁੱਪ ਆ, ਤੂੰ ਨਹੀਂ ਦੇ ਬੱਕਰੇ ਖੜ ਜਾ।
ਓ ਨਹੀਂ ਯਾਰ, ਕਿਉਂ ਯਾਰ ਮਾਰਿਆ? ਓਏ ਅੱਸੀ ਹਜ਼ਾਰ ਦੀ ਮੱਝ ਵੇਚ ਕੇ ਸੰਗਲ ਪਿੱਛੇ ਹਟ ਜਾਂਦੇ ਹੋ।
ਕੋਈ ਨਹੀਂ ਯਾਰ, ਚੁੱਪ ਕਰ, ਚੁੱਪ ਕਰ, ਚੁੱਪ ਯਾਰ, ਚੁੱਪ
ਜਾ ਯਾਰ, ਲਿਆ ਪੈਸੇ, ਲਿਆ ਲਿਆ ਦੇਤਾ ਯਾਰ, ਦੇ
ਚੁੱਪ ਕਰ ਯਾਰ, ਚੁੱਪ। ਸਿਆਣੇ ਬੰਦਾ, ਤੁਹਾਡਾ ਨੁਕਸਾਨ ਅਸੀਂ ਕੁਛ ਨਹੀਂ ਕਰਦੇ।
ਦੇ ਪਈ ਚਾਚਾ, ਪੈਸੇ ਗਣਾ, ਪੈਸੇ ਦੇ ਚਾਚਾ, ਮੈਨੂੰ ਫੜਾ ਯਾਰ,
ਉਹ ਯਾਰ ਕੋਈ ਨਹੀਂ ਯਾਰ, ਮਤਲਬ ਤੁਹਾਡਾ ਅੱਗੇ ਪਕਾਈ ਹੈ ਜਾਂ ਤੁਹਾਡਾ ਅੱਗੇ ਨੁਕਸਾਨ ਜਿਹੜਾ ਦੱਸੋ।
ਇਹ ਚ ਪਾ ਲਾ
ਉਹਦਾ ਗੱਲ
ਇਹ ਮੰਨ ਅਬ ਚ ਪਾ ਦੇ ਜੇ ਅੱਗੇ ਨੁਕਸਾਨ ਕਰਨੀ ਤਾਂ ਦੱਸੋ।
ਚਾਚਾ, ਫੜਾ ਪੰਜ ਸੌ ਵੀ ਵਿੱਚ ਐਵੇਂ ਅਸੀਂ ਯਾਰ ਦਲਾ ਸੀ ਕਿ ਮੰਗ ਕੇ ਲੈਣਾ, ਕਿਹੜੇ ਠੱਗੀ ਮਾਰੀ ਜਾਂਦੇ ਕੋਈ?
ਅਸੀਂ ਸਿਰੇ ਨਹੀਂ ਜਾਂਦੇ, ਸਾਡੇ ਤਾਂ ਇਹ ਵਿਚਾਰੇ ਪੱਕੇ ਗਾਹਕ ਹੈਗੇ ਆ। ਅਸੀਂ ਹੁਣ ਮੰਡੀਆਂ ਸਾਡਾ
ਉਹ ਦੋ ਦੰਦ ਆ ਬਾਈ, ਦੋ ਦੰਦ ਆ।
ਹਾਂ ਦੋ ਸੌ ਆ ਗਿਆ।
ਸੌਦਾ ਕਿਰਾਏ ਤੋਂ ਬਿਨਾਂ ਹੁੰਦਾ ਨਹੀਂ।
ਬਾਕੀ ਸਾਡੇ ਵੀ ਫਾਰਮ ਹੈ, ਬਾਕੀ ਤੁਸੀਂ ਆ ਜਾਓ।
ਆ ਲੈ ਚਾਚਾ, ਚਾਚਾ ਮਾਰਾ ਹੋਈ ਸਾਈਡ ਤੇ ਆ ਬਣਾਈ ਵੀਡੀਓ।
ਹਾਂ, ਜੱਗ ਦੇ ਫਤਿਹ।
ਜੁੜ ਜਾਂਦਾ ਹੀ ਬੱਲੇ ਗਿਣੀ।
ਏ ਪਰਵਾਹ ਨਾ ਬਣਿਆ।
ਇੱਕ ਦੋ,
ਇੱਧਰ ਹੋ ਬਾਬੇ ਦੀ ਬਣਾ ਦੇ, ਬਾਬੇ ਦੀ।
ਹਾਂ, ਹੁਣ ਇਹਨਾਂ ਨੂੰ ਅਸੀਂ ਪੰਦਰਾਂ ਪੰਦਰਾਂ ਨਗਦ ਪਾ ਦਿੰਦੇ ਦਸ ਦਸ।
ਤਿੰਨ, ਤਿੰਨ,
ਜੁੜਦੇ ਆ, ਜੁੜਦੇ ਆ।
ਸਮਾਰ ਕੇ ਗਿਣ ਲਿਓ, ਸਿੱਧੇ ਕਰ ਲਾਂਗਾ।
ਚਾਰ, ਪੰਜ, ਛੇ, ਸੱਤ, ਅੱਠ,
ਅੱਠ, ਨੌ,
ਨੌ, ਦਸ,
ਗਿਆਰਾਂ,
ਬਾਰਾਂ, ਸਾਢੇ ਬਾਰਾਂ, ਚੌਦਾਂ,
ਪੰਦਰਾਂ,
ਸੋਲਾਂ, ਸਤਾਰਾਂ,
ਸਤਾਰਾਂ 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 ਨੂੰ ਦੁਬਾਰਾ ਚੈੱਕ ਕਰਨਾ, ਕੋਈ ਗੱਲ ਨਹੀਂ, ਫੜਾ ਕੇ ਕੋਈ ਗੱਲ ਨਹੀਂ, ਚੈੱਕ ਦਸ ਵਾਰੀ ਕਰਾਂਗੇ ਆਪਾਂ।
ਅਠਾਰਾਂ।
ਉੱਨੀ, ਵੀਹ ਦਾ ਕਰਕੇ ਥੋੜਾ ਜਿਹਾ ਹੋ ਗਿਆ।
ਦੋ ਤਿੰਨ ਲੱਗੇ ਬਾਈ ਹੋਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਆ ਚੌਵੀ ਹੋ ਗਿਆ।
ਲੈ ਹੁਣ ਗਿਣ ਆ ਪਹਿਲਾਂ।
ਆ ਆ ਤੂੰ ਗਿਣ ਲੈ, ਤੂੰ ਗਿਣ ਲੈ ਦੁਬਾਰੇ। ਚੌਵੀ ਹੋ ਗਿਆ।
ਕੋਈ ਨੀ, ਕੋਈ ਨੀ, ਕੋਈ।